ਸਾਡੇ ਨਾਲ ਸਵਰਨਜੀਤ ਸਿੰਘ ਸਵੀ ਖੁਦ ਜੁੜੇ ਨੇ ਫੋਨ ਲਾਈਨ ਤੇ। ਸਵੀ ਜੀ, ਬਹੁਤ ਬਹੁਤ ਸਵਾਗਤ ਹੈ ਔਰ ਬਹੁਤ ਬਹੁਤ ਮੁਬਾਰਕਬਾਦ ਪਹਿਲਾਂ ਤਾਂ ਸਾਡੇ ਵੱਲੋਂ ਤੁਹਾਨੂੰ।
Thank you ਜੀ, ਸ਼ੁਕਰੀਆ ਬਹੁਤ ਬਹੁਤ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਜੀ ਕਿ ਤੁਹਾਡੀ ਅਪਾਇੰਟਮੈਂਟ ਹੋਈ ਹੈ?
ਮੈਨੂੰ ਜਸਟ 15 ਕੁ ਮਿੰਟ ਪਹਿਲਾਂ ਮਾਨ ਸਾਹਿਬ ਦਾ ਫੋਨ ਆਇਆ, 15-20 ਮਿੰਟ ਪਹਿਲਾਂ। ਤੇ ਉਹਨਾਂ ਨੇ ਦੱਸਿਆ ਕਿ ਤੁਸੀਂ ਮਤਲਬ ਮੈਂ ਤੁਹਾਡੀ ਨਿਯੁਕਤੀ ਕਰਤੀ ਹੈ, ਤੇ ਬਸ ਉਹੀ 15 ਕੁ ਮਿੰਟ ਪਹਿਲਾਂ ਮੇਰੇ ਨਾਲ ਫਾਈਨਲੀ ਉਹਨਾਂ ਨੇ ਮੈਨੂੰ ਅਨਾਉਂਸ ਦੱਸਿਆ ਕਿ ਹੁਣ ਮੈਂ ਅੱਜ ਸਾਈਨ ਕਰ ਰਿਹਾ ਤੇ ਤੁਹਾਡੀ ਨਿਯੁਕਤੀ ਕਰ ਰਿਹਾ।
ਓਕੇ, ਅੱਛਾ ਸਵੀ ਜੀ, ਦੇਖੋ, ਇਸ ਸੀਟ ਤੇ ਪਹਿਲਾਂ ਸੁਰਜੀਤ ਪਾਤਰ ਸਾਹਿਬ ਰਹੇ ਨੇ, ਹੈ ਨਾ?
ਹਾਂਜੀ ਹਾਂਜੀ
ਉਹਨਾਂ ਦਾ ਇੱਕ ਲੰਬਾ ਚੌੜਾ ਤਜਰਬਾ ਹੈ, ਨਾਮ ਹੈ, ਤੁਸੀਂ ਵੀ ਉਹਨਾਂ ਦੇ ਨਾਲ ਕਾਫੀ ਲੰਮਾ ਸਮਾਂ ਰਹੇ ਹੋ।
ਹਾਂਜੀ, ਬਿਲਕੁਲ ਬਿਲਕੁਲ।
ਸੋ ਕਿੱਡਾ ਕੁ
ਹਾਂਜੀ, ਮੈਂ 40-42 ਸਾਲਾਂ ਤੋਂ ਉਹਨਾਂ ਦੇ ਨਾਲ।
ਜੀ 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 ਅੱਛਾ, ਤੁਸੀਂ ਕਿੱਡੀ ਕੁ ਚੁਣੌਤੀ ਸਮਝਦੇ ਹੋ ਇਸ ਚੀਜ਼ ਨੂੰ ਕਿ ਜਿਹੜੀ ਜਿਹੜੀ ਕੁਰਸੀ ਤੇ ਉਹ ਬੈਠ ਕੇ ਗਏ ਨੇ, ਉਸੇ ਚੀਜ਼ ਨੂੰ ਅੱਗੇ ਵਧਾਉਣਾ ਔਰ ਉਸ ਦੇ ਵਿੱਚ ਹੋਰ ਚਾਰ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਜੋੜ ਕੇ ਅੱਗੇ ਲੈ ਕੇ ਜਾਣਾ?
ਹਾਂਜੀ, ਬਿਲਕੁਲ ਜੀ। ਅਸਲ ਦੇ ਵਿੱਚ ਜਦੋਂ ਪਾਤਰ ਸਾਹਿਬ ਚੇਅਰਮੈਨ ਸੀ, ਅਸੀਂ ਜਦੋਂ ਭਾਸ਼ਾ ਦਿਵਸ ਹੁੰਦਾ ਨਾ 18-19 ਫਰਵਰੀ ਦਾ, ਹਨਾ, ਅਸੀਂ ਮਾਨ ਸਾਹਿਬ ਕੋਲੇ ਗਏ ਸੀ।
ਜੀ, ਹਾਂਜੀ,
ਇੱਕ ਜਿਹੜਾ ਇਸ ਵੇਲੇ AI ਦਾ ਪ੍ਰੋਜੈਕਟ ਆ ਕਿ ਜੈਮਨਾਈ ਪ੍ਰੋ ਦੇ ਉੱਪਰ ਪੰਜਾਬੀ ਦੀ ਹਾਜ਼ਰੀ ਨਹੀਂ ਹੈ। ਹਿੰਦੁਸਤਾਨ ਦੀਆਂ 9 ਭਾਸ਼ਾਵਾਂ ਹੈਗੀਆਂ ਨੇ ਪਰ ਪੰਜਾਬੀ ਨਹੀਂ ਹੈ, ਜਿਹੜੀ ਕਿ 15 ਕਰੋੜ ਲੋਕਾਂ ਦੀ ਭਾਸ਼ਾ।
ਠੀਕ ਹੈ,
ਤੇ ਉਸ ਵੇਲੇ ਅਸੀਂ ਮਾਨ ਸਾਹਿਬ ਨਾਲ 3 ਘੰਟੇ ਸਾਡੀ ਮੀਟਿੰਗ ਹੋਈ ਤੇ ਉਹਨਾਂ ਨੇ ਹਰ ਇੱਕ ਗੱਲ ਨੂੰ ਬਹੁਤ ਧਿਆਨ ਨਾਲ ਸੁਣਿਆ। ਉਹਨਾਂ ਦੀ ਵੀ ਇੱਛਾ ਸੀਗੀ ਕਿ ਮੈਂ ਪੰਜਾਬ ਲਈ ਬਹੁਤ ਕੁਝ ਕਰਨਾ। ਮੈਂ ਉਹਨਾਂ ਨੂੰ ਮਤਲਬ ਜਾਣਦਾ ਉਹਨਾਂ ਦੀ ਸਪਿਰਿਟ ਨੂੰ। ਉਹ ਕਹਿੰਦੇ ਵੀ ਅਸੀਂ ਬਹੁਤ ਕੰਮ ਕਰਨੇ ਨੇ। ਤੇ ਉਹਨਾਂ ਨੇ ਉਸ ਤੋਂ ਤੀਸਰੇ ਦਿਨ ਯਾਨੀ 21 ਫਰਵਰੀ ਨੂੰ ਸਾਰੇ ਹਿੰਦੁਸਤਾਨ ਦੇ ਅਖਬਾਰਾਂ ਦੇ ਵਿੱਚ ਉਹਨਾਂ ਨੇ ਇੱਕ ਐਡਵਰਟਾਈਜ਼ਮੈਂਟ ਦਿੱਤੀ ਫੁੱਲ ਪੇਜ ਦੀ, ਜਿਹੜੀ ਇਹ ਸੀ ਕਿ ਮੈਂ ਪੰਜਾਬੀ ਭਾਸ਼ਾ ਦਾ ਜਿਹੜਾ ਇਹ ਮਤਲਬ ਆਨਲਾਈਨ ਪੰਜਾਬੀ ਭਾਸ਼ਾ ਦਾ ਯੂਜ਼ ਤੇ ਡਾਟਾ ਦਾ ਮਸਲਾ ਹੈਗਾ AI ਦੇ ਨਾਲ, ਵੀ ਉਹਨੂੰ ਅਸੀਂ ਇੱਕ ਸਾਰੀ ਟੀਮ ਰਲ ਕੇ ਕਰਾਂਗੇ।
ਠੀਕ ਹੈ, ਹੂੰ
ਤੇ ਮੈਂ ਗੁਰੂ ਨਾਨਕ ਸਾਹਿਬ ਦੇ ਆਉਣ ਵਾਲੇ ਜਨਮ ਦਿਹਾੜੇ ਤੇ, ਜਿਹੜਾ ਕਿ ਨਵੰਬਰ ਦੇ ਐਂਡ 'ਚ ਆਉਂਦਾ ਹੈ ਨਾ, ਤੇ ਉਦੋਂ ਮੈਂ ਜਨਤਾ ਨੂੰ ਉਹ ਸਾਰਾ ਕੁਝ ਕਰਕੇ ਜਨਤਾ ਦੀ ਨਜ਼ਰ ਕਰਾਂਗਾ।
ਹੂੰ ਠੀਕ ਹੈ,
ਸੋ ਉਸ ਵੇਲੇ ਉਹਨਾਂ ਦੇ ਉਦੋਂ ਹੀ ਅਸੀਂ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਕਰ ਰਹੇ ਹਾਂ, ਸੋਚ ਰਹੇ ਹਾਂ, ਕਿਉਂਕਿ ਮੈਂ ਆਰਟ ਕੌਂਸਲ ਦਾ 8 ਸਾਲ ਤੋਂ ਮੈਂਬਰ ਹਾਂ, ਆਰਟਸ ਦਾ ਵੀ ਤੇ ਲਿਟਰੇਚਰ ਦਾ ਵੀ।
ਠੀਕ ਹੈ,
ਤੇ ਉਹ ਅਸੀਂ ਕੰਮ ਕਰ ਰਹੇ ਹਾਂ ਲਗਾਤਾਰ। ਤੇ ਪਾਤਰ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀ, ਬਹੁਤ ਵੱਡੇ ਸੁਪਨੇ ਸੀ, ਤੇ ਪਰ ਇਹ ਆ ਵੀ ਅਸੀਂ ਉਹਨਾਂ ਦੀ ਜਿਹੜੀ ਰਹਿਨੁਮਾਈ ਆ ਸਾਰੀ, ਉਹਨਾਂ ਦੀ ਗਾਈਡੈਂਸ ਆ, ਸਾਡੇ ਕੋਲੇ ਸਾਰੇ ਡ੍ਰੀਮਸ ਡਿਸਕਸ ਹੋਏ ਨੇ ਪਏ ਨੇ।
ਹੂੰ
ਤੇ ਮੈਂ ਆਪਣੀ ਇੱਕ ਜਿਹੜੀ ਟੀਮ ਵੀ ਬਣਾਵਾਂਗਾ।
ਹੂੰ
ਅਸੀਂ ਸਾਰੇ ਬਹੁਤ ਮਤਲਬ ਜ਼ਬਰਦਸਤ ਤਰੀਕੇ ਨਾਲ ਸਾਰਾ ਸੁਪਨਾ ਪੂਰਾ ਕਰਾਂਗੇ ਤਾਂ ਕਿ ਪਾਤਰ ਸਾਹਿਬ ਨੂੰ ਖੁਸ਼ੀ ਹੋਵੇ ਉੱਪਰੋਂ ਕਿ ਮੇਰੀ ਥਾਂ ਤੇ ਜਿਹੜੇ ਬੰਦੇ ਬੈਠੇ ਨੇ, ਮੇਰੇ ਬੱਚੇ ਬੈਠੇ ਨੇ, ਮੈਂ ਉਹਨਾਂ ਨੂੰ ਆਪਣੇ ਫਾਦਰ ਵਾਂਗੂ ਸਮਝਦਾ ਰਿਹਾ ਤੇ ਉਹ ਸੁਪਨੇ ਅਸੀਂ ਪੂਰੀ ਕਰਾਂਗੇ ਤੇ ਉਹਨਾਂ ਨੂੰ ਖੁਸ਼ੀ ਹੋਊਗੀ, ਮਾਨ ਸਾਹਿਬ ਨੂੰ ਵੀ ਬਹੁਤ ਖੁਸ਼ੀ ਹੋਊਗੀ ਔਰ ਪੰਜਾਬ ਦੇ ਜਿਹੜੇ ਹਿੱਤ ਦੇ ਲਈ ਅਸੀਂ ਪ੍ਰੋਜੈਕਟ ਪੂਰੇ ਕਰਾਂਗੇ ਉਹਨਾਂ ਲਈ ਮਤਲਬ ਮੈਂ।
ਅੱਛਾ ਸਵੀ ਜੀ, ਇੱਕ ਮੇਰਾ ਸਵਾਲ ਹੈ, ਜਦੋਂ ਆਮ ਤੌਰ ਤੇ ਐਸੀਆਂ ਨਿਯੁਕਤੀਆਂ ਹੁੰਦੀਆਂ, ਚਾਹੇ ਕੋਈ ਵਾਈਸ ਚਾਂਸਲਰ ਦੀ ਹੋਵੇ ਜਾਂ ਹੋਰ ਐਸੀਆਂ ਅਪਾਇੰਟਮੈਂਟਸ ਹੁੰਦੀਆਂ, ਤਾਂ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਐਨੇ ਐਪਲੀਕੈਂਟ ਸੀ, ਇੰਨਿਆਂ ਨੇ ਅਪਰੋਚ ਕੀਤਾ ਸੀ।
ਹਾਂਜੀ,
ਸੋ ਮੈਂ ਔਨ ਅ ਸੌਫਟ ਨੋਟ ਤੁਹਾਡੇ ਤੋਂ ਇੱਕ ਪੁੱਛਣਾ ਚਾਹਣਾ ਕਿ ਕੀ ਤੁਸੀਂ ਕੋਈ ਐਸੀ ਇੱਛਾ ਜਤਾਈ ਸੀ ਜਾਂ ਤੁਹਾਡੀ ਕੋਸ਼ਿਸ਼ ਸੀ ਜਾਂ ਕਿ ਤੁਸੀਂ ਕੋਈ ਅਪਲਾਈ ਕੀਤਾ ਸੀ?
ਨਹੀਂ, ਇਸ ਤਰ੍ਹਾਂ ਹੈ ਜੀ ਕਿ ਜਦੋਂ ਪਾਤਰ ਸਾਹਿਬ ਸੰਸਕਾਰ ਵੇਲੇ ਅਸੀਂ ਮਿਲੇ ਮਾਨ ਸਾਹਿਬ ਨਾਲ, ਉਦੋਂ ਵੀ ਸਾਰਾ ਅਸੀਂ ਇਕੱਠੇ ਸੀਗੇ ਤੇ ਫਿਰ ਭੋਗ ਵੇਲੇ ਵੀ ਆਏ, ਉਦੋਂ ਅਸੀਂ ਨਾਲ ਨਾਲ ਸਾਰਾ ਡਿਸਕਸ ਕਰ ਰਹੇ ਹਾਂ ਤੇ ਉਹਨਾਂ ਦੀ ਇੱਛਾ ਸੀ ਕਿ ਆਪਾਂ ਹੁਣ ਇਸ ਤੋਂ ਜਿਹੜਾ ਅਗਲਾ ਇਹ ਸਾਰੀਆਂ ਮਤਲਬ ਕਿਵੇਂ ਕਰਨਾ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਇਹ ਜ਼ਿੰਮੇਵਾਰੀ ਤੁਹਾਡੇ ਤੇ ਛੱਡਣੀ ਚਾਹੁੰਦਾ।
ਜੀ। ਹੂੰ ਹੂੰ ਹੂੰ
ਤੇ ਹਾਲਾਂਕਿ ਅਸੀਂ ਮਤਲਬ ਮੈਂ ਹੋਰ ਵੀ ਕੁਝ ਨਾਮ ਉਹਨਾਂ ਨੂੰ ਦਿੱਤੇ, ਪਰ ਉਹ ਕਹਿੰਦੇ ਵੀ ਨਹੀਂ, ਮੈਨੂੰ ਮਤਲਬ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ ਇਸ ਗੱਲ ਦਾ ਨਾ।
ਹੂੰ
ਤੇ ਅੱਜ ਉਹਨਾਂ ਨੇ ਫੋਨ ਕਰਕੇ ਮੈਨੂੰ ਇਹ ਅਨਾਉਂਸਮੈਂਟ ਹੀ ਦੇਤੀ ਆ ਤੇ ਇਹਦੇ ਵਿੱਚ ਕੋਈ ਇਹੋ ਜਿਹਾ ਚੱਕਰ ਨਹੀਂ ਹੈ। ਮੈਂ ਮਾਨ ਸਾਹਿਬ ਨੇ ਜਦੋਂ ਆਪਣਾ ਕੈਰੀਅਰ ਸ਼ੁਰੂ ਕੀਤਾ
ਹੂੰ
93 ਦੇ ਆਸ-ਪਾਸ, ਹਾਂ, ਜਦੋਂ ਉਹ ਮਿਊਜ਼ਿਕ ਦੇ ਮਤਲਬ ਵਰਲਡ ਦੇ ਵਿੱਚ ਐਂਟਰ ਕਰਨਾ ਸੀ, ਮੈਂ ਉਸ ਤੋਂ ਪਹਿਲਾਂ ਉਹਨਾਂ ਨੂੰ ਉਹ ਕਾਲਜ ਦੇ ਵਿੱਚੋਂ, ਜਿਹੜੇ ਕਾਲਜ 'ਚ ਉਹ ਯੂਥ ਫੈਸਟੀਵਲ 'ਚ ਉਹਨਾਂ ਨੇ ਇੱਕ ਗੀਤ ਗਾਇਆ ਸੀਗਾ, ਉਹ ਨਿਊਜ਼ ਬਣੀ ਸੀ ਉਹ, ਤੇ ਉਦੋਂ ਹੀ ਮੈਂ ਉਹਨਾਂ ਨੂੰ ਮਤਲਬ ਕੰਪਨੀ ਵਾਲੇ ਮੇਰੇ ਕੋਲ ਆਉਂਦੇ ਰਹਿੰਦੇ, ਉਹਨਾਂ ਨੂੰ ਦੱਸਿਆ ਕਿ ਇਹ ਬਹੁਤ ਯੰਗ ਟੈਲੈਂਟ ਆ।
ਠੀਕ ਹੈ। ਹੂੰ ਅੱਛਾ,
ਤੇ ਸੋ ਉਹਨਾਂ ਦੇ ਕੈਰੀਅਰ ਦੀ ਸ਼ੁਰੂਆਤ ਵੇਲੇ ਤੋਂ ਮੈਂ ਉਹਨਾਂ ਦੇ ਨਾਲ ਆ।
ਠੀਕ ਹੈ,
ਸੋ ਬਹੁਤ ਲੰਬਾ ਚੌੜਾ ਸਾਡਾ ਇੱਕ ਦੋਸਤਾਂ ਵਾਲਾ ਰਿਸ਼ਤਾ, ਪਿਆਰ ਦਾ ਰਿਸ਼ਤਾ, ਇੱਕ ਦੂਸਰੇ ਪ੍ਰਤੀ ਅਸੀਂ ਵਿਸ਼ਵਾਸ ਨਾਲ ਭਰੇ ਹੋਏ ਹਾਂ ਤੇ ਇਹ ਉਹਦਾ ਹੀ ਇੱਕ ਮੈਂ ਸਮਝਦਾ ਕਿ ਉਸ ਵਿਸ਼ਵਾਸ ਦੇ ਵਿੱਚ ਹੀ ਉਹਨਾਂ ਨੇ ਮੇਰੇ ਤੇ ਇੰਨੀ ਜ਼ਿੰਮੇਵਾਰੀ ਰੱਖੀ ਹੈ।
ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਸਵੀ ਜੀ ਸਾਡੇ ਨਾਲ ਜੁੜਨ ਲਈ। Wish you all the best. ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਸੀਂ ਸਮਾਂ ਕੱਢਿਆ।